ਪੰਜਾਬ ਵਿਕ ਰਿਹਾ, ਤਮਾਸ਼ਬੀਨ ਤਮਾਸ਼ਾ ਵੇਖ ਰਹੇ ਨੇ। ਪੰਜਾਬ ਉੱਜੜ ਰਿਹਾ, ਪਰ ਕੋਈ ਬੋਲਦਾ ਕਿਉਂ ਨਹੀਂ? ਜਦੋਂ ਮੈਂ ਬੋਲਦਾ ਫਿਰ ਕਹਿੰਦੇ ਨੇ ਇਹ ਤਾਂ ਐਵੇਂ ਹੀ ਰੌਲਾ ਪਾਈ ਜਾਂਦਾ। ਇਹ ਗੱਲ ਕਹਿ ਰਹੇ ਨੇ ਸਮਾਜ ਸੇਵੀ ਲੱਖਾ ਸਿਧਾਣਾ, ਜਿਨ੍ਹਾਂ ਦੇ ਵੱਲੋਂ ਤਰਕ ਦੇ ਨਾਲ ਸਮਝਾਇਆ ਗਿਆ ਕਿ ਪੰਜਾਬ ਵਿਕ ਵੀ ਰਿਹਾ ਤੇ ਪੰਜਾਬ ਉੱਜੜ ਵੀ ਰਿਹਾ। ਪੂਰੀ ਗੱਲਬਾਤ ਲੱਖਾ ਸਿਧਾਣਾ ਦੀ ਜ਼ੁਬਾਨੀ ਸੁਣਾਉਂਦੇ ਹਾਂ ਕਿ ਆਖਰ ਕਿਹੜੇ ਤਰਕ ਨੇ, ਕਿਉਂ ਕਿਹਾ ਕਿ ਆਖਰ ਪੰਜਾਬ ਵਿਕ ਰਿਹਾ।
ਹਾਂਜੀ ਪੰਜਾਬੀਓ, ਪੰਜਾਬ ਵਿਕ ਰਿਹਾ, ਪੰਜਾਬ ਉਜਾੜਿਆ ਜਾ ਰਿਹਾ, ਪੰਜਾਬ ਬਰਬਾਦ ਕੀਤਾ ਜਾ ਰਿਹਾ। ਕਈ ਕਹਿੰਦੇ ਆ ਇਹ ਊਈਂ ਰੌਲਾ ਪਾਉਂਦਾ, ਪੰਜਾਬ ਕਿੱਥੇ ਵਿਕਦਾ, ਪੰਜਾਬ ਕਿੱਥੇ ਉੱਜੜਦਾ। ਆਜੋ ਤੁਹਾਨੂੰ ਦੱਸਦਾ ਵੀ ਪੰਜਾਬ ਕਿਵੇਂ ਵਿਕ ਰਿਹਾ। ਤੁਸੀਂ ਲੰਮੀਆਂ ਤਾਣ ਕੇ ਸੁੱਤੇ ਰਹੋ। ਸੋਨੂੰ ਲੱਗਦਾ ਵੀ ਸਾਡੀਆਂ ਤਾਂ ਜ਼ਮੀਨਾਂ ਨਹੀਂ ਖੋਹੀਆਂ ਜਾਣੀਆਂ, ਸਾਡੀ ਜ਼ਮੀਨ ਨੂੰ ਕਿਹਨੇ ਖੋਹਣਾ? ਇਹ ਤਾਂ ਚਾਹੇ ਕੋਈ ਕਿਸੇ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਵਿਕ ਰਹੀ ਹੈ, ਚਾਹੇ ਬਾਗਬਾਨੀ ਵਿਭਾਗ ਦੀ ਵਿਕ ਰਹੀ ਹੈ, ਚਾਹੇ ਕਿਸੇ ਹੋਰ ਐਗਰੋ, ਪੰਜਾਬ ਐਗਰੋ ਦੀ ਵਿਕ ਰਹੀ ਆ, ਆਪਾਂ ਕੀ ਲੈਣਾ? ਅੱਜ ਮੈਂ ਤੁਹਾਨੂੰ ਦੱਸੂਗਾ ਵੀ ਅਖੀਰ ਦੇ ਉੱਤੇ ਮੁੜ ਘੁੜ ਕੇ ਸੋਡੀ ਜ਼ਮੀਨ ਤੇ ਗੱਲ ਕਿਵੇਂ ਆਉਣੀ ਹੈ, ਤੁਹਾਡੀ ਜ਼ਮੀਨ ਕਿਵੇਂ ਖੋਈ ਜਾਣੀ ਆ। ਅੱਜ ਜਿਹੜਾ ਧਿਆਨ ਨਾਲ ਸੁਣ ਲਓ ਤੇ ਮੇਰਾ ਵੀਰ ਨੂੰ ਸਾਂਝੇ ਕਰਦੇ ਜਾਇਆ ਕਰੋ ਯਾਰ। ਜਿਹੜੇ ਜਮਾਂ ਦੁੱਕੀ ਦੇ ਮੁੱਦੇ ਹੁੰਦੇ ਆ ਨਾ, ਜਿਨ੍ਹਾਂ ਦਾ ਮੂੰਹ ਨਾ ਕੋਈ ਸਿਰ ਨਾ ਕੋਈ ਲੈਣ ਨਾ ਦੇਣ ਨਾ ਕੋਈ ਅਰਥ ਨਾ ਕੋਈ ਲੈਣਾ ਦੇਣਾ, ਉਹ ਤੁਸੀਂ ਠਾਹ ਠਾਹ ਸਾਂਝਾ ਕਰਦੇ ਹੋ ਤੇ ਗਾਹਾਂ ਪਹੁੰਚਾਉਂਦੇ ਹੋ ਤੇ ਦੇਖਦੇ ਹੋ। ਮੁੱਦਾ ਬਹੁਤ ਗੰਭੀਰ ਆ। ਆਪਾਂ ਲੈਂਡ ਪੂਲਿੰਗ ਨੀਤੀ ਇੱਕ ਵਾਰੀ ਵਾਪਸ ਹਟ ਗਏ ਤੇ ਆਪਾਂ ਨੂੰ ਲੱਗਿਆ ਵੀ ਇਹ ਤਾਂ ਚੁੱਪ ਕਰ ਗਏ। ਨਹੀਂ, ਇਹਨਾਂ ਦਾ ਅਗਲਾ ਹਥਿਆਰ ਨਾਲ ਦੀ ਨਾਲ ਤਿਆਰ ਸੀ। ਇੱਧਰ ਵਿਰੋਧ ਹੋਇਆ, ਪਿੱਛੇ ਹਟੇ, ਇਹਨਾਂ ਨੇ ਦੂਜਾ ਹਥਿਆਰ ਕੱਢ ਲਿਆ। ਆ ਲੁਟੇਰੇ ਦਿੱਲੀ ਵਾਲਿਆਂ ਨੇ ਸਾਰਾ ਪੰਜਾਬ ਵੇਚ ਕੇ ਲੁੱਟ ਕੇ ਲੈ ਜਾਣਗੇ ਜੇ ਨਾ ਜਾਗੇ। ਆ ਇੱਕ ਸਾਲ ਰਹੇਗਾ ਤੁਹਾਡਾ, ਕੱਖ ਨਹੀਂ ਛੱਡਣਾ ਇਹਨਾਂ ਨੇ ਇੱਕ ਸਾਲ ਦੇ ਵਿੱਚ। ਹੂੰਝ ਕੇ ਪੂੰਝ ਕੇ ਜਮਾ ਸਾਫ਼ ਕਰਕੇ ਤੁਰ ਜਾਣਗੇ। ਆਪਾਂ ਸੌਂ ਜਾਓ ਘਰੇ ਵੀ ਹਾਂ ਆਪਾਂ ਲੈਂਡ ਪੂਲਿੰਗ ਵਾਲੀ ਆਪਾਂ ਅਵੇਸਲੇ ਹੋ ਗਏ ਵੀ ਠੀਕ ਆ ਜੀ, ਉਹ ਨੀਤੀ ਇੱਕ ਵਾਰੀ ਨਹੀਂ, ਇਹ ਰੁਕੇ ਨਹੀਂ, ਇਹ ਲਗਾਤਾਰ ਚੱਲ ਰਿਹਾ। ਧਿਆਨ ਨਾਲ ਸੁਣ ਲਿਓ। ਆਹ ਤਹਿਸੀਲਦਾਰ ਨੇ ਚਿੱਠੀ ਜਾਰੀ ਕੀਤੀ ਆ ਕਾਨੂੰਗੋ ਦੇ ਪਟਵਾਰੀਆਂ ਨੂੰ। ਲੁਧਿਆਣੇ ਦੇ ਕਿਹੜੇ ਕਿਹੜੇ ਪਿੰਡ ਆ ਸੁਣ ਲਓ: ਗੋਇੰਦਵਾਲ, ਮੰਨੋਵਾਲ, ਸ਼ੌਲੇ, ਆਲੋਵਾਲ, ਮਜਾਰਾ, ਖਰਕ ਅਤੇ ਹੋਰ ਕੁਝ ਪਿੰਡ ਨੇ। ਇਹਨਾਂ ਪਿੰਡਾਂ ਦੀ ਲੁਧਿਆਣਾ ਤਹਿਸੀਲਦਾਰ ਨੇ ਕਾਨੂੰਗੋ ਦੇ ਪਟਵਾਰੀਆਂ ਨੂੰ ਨਿਸ਼ਾਨਦੇਹੀ ਕਰਨ ਦੀ ਦਿੱਤਾ ਹੁਕਮ ਵੀ ਆਹ ਨਿਸ਼ਾਨਦੇਹੀ ਕਰੋ, ਤੇ ਡੀਸੀ ਵੱਲੋਂ ਜ਼ਬਾਨੀ ਕਲਾਮੀ, ਮੂੰਹ ਜ਼ਬਾਨੀ ਹੁਕਮ ਦਿੱਤੇ ਗਏ ਆ। ਚਿੱਠੀ ਕਹਿੰਦੀ ਹੈ ਆ ਕੀ ਲਿਖਦੇ ਉੱਤੇ ਮੈਂ ਪੜ੍ਹ ਕੇ ਸੁਣਾ ਦਿੰਦਾ, ਧਿਆਨ ਨਾਲ ਸੁਣ ਲਿਓ। ਮਾਣਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਜ਼ਬਾਨੀ ਹੁਕਮ ਕੀਤੇ ਗਏ ਹਨ। ਜ਼ਬਾਨੀ ਹੁਕਮ ਦੇਖ ਲਓ ਕਿਹੋ ਜਿਹੇ ਹੁੰਦੇ ਆ। ਹੁਣ ਇਹਦੇ 'ਚ ਧਿਆਨ ਮਾਰ ਲਿਓ, ਇਹਦੇ 'ਚ 1500 ਕਿੱਲਾ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ, ਜਿੱਥੇ ਰਿਸਰਚਾਂ ਹੁੰਦੀਆਂ ਨੇ, ਸੀਡ ਤਿਆਰ ਹੁੰਦੇ ਨੇ। 1500 ਕਿੱਲਾ ਤਾਂ ਉਹ ਹੈ ਲੁਧਿਆਣੇ ਦਾ, ਬਿਲਕੁਲ ਲੁਧਿਆਣੇ ਦੇ ਵਿੱਚ, ਜਿਹੜੀ ਪਤਾ ਨਹੀਂ ਅਰਬਾਂ ਖਰਬਾਂ ਪਤਾ ਨਹੀਂ ਕਿੰਨੇ ਮਿਲੀਅਨ ਬਿਲੀਅਨ ਪੈਸਿਆਂ ਦੀ ਹੈਗੀ ਆ।
ਦੂਜੀ ਹੈਗੀ 300 ਏਕੜ ਹੈਗੀ ਹੈ ਪੰਜਾਬ ਐਗਰੋ ਦੀ ਤੇ 76 ਕਿੱਲੇ ਹੈਗੀ ਹੈ ਭਾਈ ਸਾਹਿਬ ਬਾਗਬਾਨੀ ਵਿਭਾਗ ਦੀ। ਇਹ ਸਾਰੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ ਇਹਨਾਂ ਨੂੰ ਹੌਲੀ ਹੌਲੀ ਪੁੱਡਾ ਦੇ ਹਵਾਲੇ ਕਰਕੇ ਵੱਖ-ਵੱਖ ਵਿਭਾਗਾਂ ਤੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ, ਪੰਜਾਬ ਐਗਰੋ ਤੋਂ, ਬਾਗਬਾਨੀ ਵਿਭਾਗ ਤੋਂ ਪੁੱਡਾ ਦੇ ਹਵਾਲੇ ਕਰਕੇ ਤੇ ਇਹਨੂੰ ਚਾੜ੍ਹ ਦੇਣਗੇ ਗੱਡੀ। ਤੁਸੀਂ ਬੈਠੇ ਰਹੋ ਚੁੱਪ ਕਰਕੇ। ਉਹ 12 ਕਿੱਲੇ ਜ਼ਮੀਨ ਮੋਹਾਲੀ ਦੇ ਵਿੱਚ, ਜਿੱਥੇ 200 ਕਰੋੜ ਨੂੰ ਕਿੱਲਾ, 200 ਕਰੋੜ ਨੂੰ ਕਿੱਲਾ ਮੋਹਾਲੀ ਦੇ ਵਿੱਚ ਜਮਾਂ 12 ਕਿੱਲੇ ਜ਼ਮੀਨ ਤੁਹਾਡੀ ਜਿਹੜੀ ਉੱਥੇ ਮੰਡੀ ਬਣੀ ਹੋਈ ਸੀਗੀ ਮੋਹਾਲੀ ਦੇ ਵਿੱਚ, ਮੰਡੀ ਬੋਰਡ ਨੇ ਮਤਾ ਪਾਤਾ, ਕਿਹਨੂੰ ਦੇਤੀ? ਪੁੱਡਾ ਨੂੰ ਦੇਤੀ ਵੀ ਵੱਟ ਦੇ ਰਿਉੜੀਆਂ, ਆਪਾਂ ਚੁੱਪ ਰਹੋ। ਆ ਤੁਸੀਂ ਦੇਖੋ ਕਿਵੇਂ ਹੁਣ ਤੁਹਾਡੀ ਜ਼ਮੀਨ ਜਾਊ, ਧਿਆਨ ਮਾਰਿਓ। ਜਿਹੜਾ 1500 ਕਿੱਲਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਸਰਕਾਰ ਕਹਿੰਦੀ ਆ ਖੇਤੀਬਾੜੀ ਯੂਨੀਵਰਸਿਟੀ ਸਾਨੂੰ ਦੇ ਦਿਓ, ਬਾਗਬਾਨੀ ਵਿਭਾਗ ਨੂੰ ਕਹਿੰਦੇ ਵੀ ਸਾਨੂੰ ਦੇ ਦਿਓ ਤੁਸੀਂ 76 ਕਿੱਲੇ ਆ ਜਿਹੜੇ, ਪੰਜਾਬ ਐਗਰੋ ਕਹਿੰਦੇ 300 ਕਿੱਲਾ ਤੁਸੀਂ ਦੇ ਦਿਓ, ਅਸੀਂ ਤੁਹਾਨੂੰ ਕਿਤੇ ਹੋਰ ਲੈ ਦਿਆਂਗੇ। ਹੁਣ ਜਦੋਂ ਇੱਥੇ ਇਹਨਾਂ ਨੇ ਆ ਸਾਰੀ ਜ਼ਮੀਨ ਜਿਹੜਾ 2000 ਏਕੜ ਜ਼ਮੀਨ ਦੇ ਨੇੜੇ ਤੇੜੇ ਬਣਦਾ ਹੈ, 2000 ਕਿੱਲਾ ਲੁਧਿਆਣੇ ਦੇ ਵਿੱਚ ਇਹਨਾਂ ਨੇ ਵੇਚ ਕੇ ਹੋਰ ਜੋ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਕਿਹਦੀ ਕਰਨਗੇ? ਆਸੇ-ਪਾਸੇ ਲੋਕਾਂ ਦੀ ਪਿੰਡਾਂ ਵਿੱਚ ਜ਼ਮੀਨ ਅਕਵਾਇਰ ਕਰਕੇ ਫਿਰ ਬਾਗਬਾਨੀ ਵਿਭਾਗ ਨੂੰ, ਪੰਜਾਬ ਐਗਰੋ ਨੂੰ, ਖੇਤੀਬਾੜੀ ਯੂਨੀਵਰਸਿਟੀ ਨੂੰ ਲੈ ਕੇ ਦੇਣਗੇ। ਜਿਵੇਂ ਇਹਨਾਂ ਨੇ ਉਹ ਮੋਹਾਲੀ ਵਾਲੀ 12 ਕਿੱਲੇ ਜ਼ਮੀਨ ਵੇਚ ਕੇ ਤੇ ਹੋਰ ਪਿੰਡਾਂ ਦੇ ਵਿੱਚ ਹੀ ਜਾ ਕੇ ਦੱਬਣਗੀਆਂ ਜ਼ਮੀਨ। ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਬਠਿੰਡੇ ਵਾਲੀ ਜੇਲ੍ਹ ਵੇਚ ਕੇ ਅੰਦਰਲੀ ਤੇ ਆਹ ਸਾਰੀ ਜਿਹੜੀ ਪੈਲੀ ਸੀਗੀ ਪੰਚਾਇਤ ਦੀ, ਗੋਬਿੰਦਪੁਰ ਆ ਕੇ ਦੱਬ ਲਈ, ਇੱਥੇ ਜੇਲ੍ਹ ਬਣਾਤੀ। ਉਹ ਵੇਚ ਕੇ ਮਹਿੰਗੇ ਭਾਅ ਕੋਈ ਛਕ ਛਕਾ ਲਿਆ, ਕੋਈ ਮਾੜਾ ਮੋਟਾ ਲਾਤਾ ਹੁਣ। ਸੋ ਇਹ ਗੱਲ ਨੂੰ ਸਮਝੋ ਯਾਰ ਵੀ ਹਾਲਾਤ ਕੀ ਬਣ ਰਹੇ ਨੇ। ਇਹ ਜ਼ਮੀਨਾਂ ਨਹੀਂ ਬਾਈ ਛੱਡੀਆਂ ਜਾਣੀਆਂ, ਇੱਕ ਵੀ ਤੁਹਾਡੇ ਕੋਲੇ ਮਰਲਾ ਨਹੀਂ ਛੱਡਣਾ। ਅੱਜ ਸਤੌਜ ਵਾਲਾ ਇੱਥੇ ਆਇਆ ਸੀਗਾ ਰਾਮਪੁਰੇ, ਉਹ ਪੁਲ ਦਾ ਉਦਘਾਟਨ ਕਰਕੇ ਗਿਆ। ਉਹ 6 ਸਾਲ 7 ਸਾਲ ਪਹਿਲਾਂ ਪੁਲ ਬਣਨਾ ਸ਼ੁਰੂ ਹੋਇਆ, ਸਰਕਾਰ ਸੀ ਕਾਂਗਰਸ ਦੀ, ਪ੍ਰੋਜੈਕਟ ਉਹ ਲੈ ਕੇ ਆਏ, ਇਹ ਕਹਿੰਦੇ ਅਸੀਂ ਬਣਾਤਾ ਜੀ, ਚਲੋ ਜੀ ਆਪਾਂ ਨੀਂਹ ਪੱਥਰ ਰੱਖਤਾ, ਉੱਤੇ ਲਿਖਤਾ ਭਗਵੰਤ ਮਾਨ ਨੇ ਉਦਘਾਟਨ ਕਰਕੇ ਪੁਲ ਬਣਾਤਾ ਜੀ। ਨਾ ਲਿਆ ਨਾ ਦਿੱਤਾ, ਨਾ ਬਣਾਇਆ, ਨਾ ਲੈਣਾ ਨਾ ਦੇਣਾ। ਉੱਥੇ 3 ਮਿੰਟ ਸਤੌਜ ਵਾਲਾ ਇੱਕ ਪੱਤਰਕਾਰ ਦੀ ਬੋਲੀ ਗਿਆ, ਹੱਦ ਹੋ ਗਈ। ਲੈਵਲ ਦੇਖ ਲਓ, ਪੱਧਰ ਦੇਖ ਲਓ ਮੁੱਖ ਮੰਤਰੀ ਦਾ, ਇੱਕ ਛੋਟੇ ਜਿਹੇ ਪੱਤਰਕਾਰ ਦੇ 3 ਮਿੰਟ ਲਾ ਕੇ ਗਿਆ ਵੀ ਉਹ ਐਂ ਕਰਦੇ ਆ, ਉਹ ਐਂ ਕਹਿੰਦੇ ਆ, ਉਹ ਕੁਰਸੀਆਂ ਦੀ ਗੱਲ ਕਰਦੇ ਆ, ਉਹ ਟੈਂਟ ਦੀ ਗੱਲ ਕਰਦੇ ਆ, ਉਹ ਦਿੱਲੀ ਤੋਂ ਟੈਂਟ ਆਉਂਦਾ, ਕੁਰਸੀਆਂ ਦਿੱਲੀ ਤੋਂ ਆਉਂਦੀਆਂ ਨੇ। ਇਹਦੇ ਕੋਲੇ ਚੁਟਕਲੇ, ਉਹਨੂੰ ਨਿੰਦ ਲਿਆ, ਬਾਦਲਾਂ ਨੂੰ ਭੰਡ ਲਿਆ, ਕਾਂਗਰਸ ਨੂੰ ਭੰਡ ਲਿਆ, ਫਲਾਨਾ ਬਾਦਲ ਐਂ ਕਰਦਾ, ਅਸੀਂ ਚੱਕ ਕੇ ਮਜੀਠੀਆ ਅੰਦਰ ਦੇਤਾ, ਅਸੀਂ ਐਂ ਕਰਦੇ ਆਂ, ਅਸੀਂ ਆਮ ਘਰਾਂ ਦੇ ਮੁੰਡੇ ਆਂ, ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੇ। ਇਹ ਚਿੱਟਾ ਜਦੋਂ ਵਿਕਦਾ ਸੀ ਚਿੱਟੇ ਦੇ ਖਿਲਾਫ ਕਿਉਂ ਨਹੀਂ ਬੋਲੇ? ਹੁਣ ਤੂੰ ਰੋਕਦਾ ਚਿੱਟਾ?
ਹੱਥ ਠੋਕਾ ਬਣ ਗਿਆ ਭਗਵੰਤ ਸਿਆਂ, ਹੱਥ ਠੋਕਾ ਬਣ ਗਿਆ। ਨਾ ਪੰਜਾਬ ਨੂੰ ਬਰਬਾਦ ਕਰ, ਨਾ ਬਰਬਾਦ ਕਰ ਪੰਜਾਬ ਨੂੰ, ਤੂੰ ਤਬਾਹ ਕਰ ਰਿਹਾ ਪੰਜਾਬ ਨੂੰ। ਅੱਜ ਤੂੰ ਕਹਿ ਰਿਹਾ ਸੀ, ਮੈਂ ਤੇਰਾ ਭਾਸ਼ਣ ਸੁਣਿਆ ਰਾਮਪੁਰੇ ਵਾਲਾ, ਤੂੰ ਕਹਿ ਰਿਹਾ ਸੀ ਕਿ ਜਦੋਂ ਪੰਜਾਬ ਲੀਹ ਤੇ ਚੜ੍ਹ ਰਿਹਾ ਸੀ ਨਾ, ਤੇ ਕੁਝ ਲੋਕ ਰੌਲਾ ਪਾਉਂਦੇ ਸੀ ਵੀ ਪੰਜਾਬ ਲੀਹ ਤੇ ਨਾ ਚੜ੍ਹਦੇ, ਸਾਨੂੰ ਰੋਕ ਰਹੇ ਸੀ। ਤੈਨੂੰ ਲੀਹ ਤੇ ਨਹੀਂ ਤੂੰ ਪੰਜਾਬ ਨੂੰ ਚਾੜ੍ਹ ਰਿਹਾ, ਤੂੰ ਲੀਹ ਤੋਂ ਲਾਹ ਰਿਹਾ ਪੰਜਾਬ ਨੂੰ, ਤੂੰ ਬਰਬਾਦ ਕਰ ਰਿਹਾ, ਤੂੰ ਪੰਜਾਬ ਨੂੰ ਵੇਚ ਰਿਹਾ, ਦਿੱਲੀ ਵਾਲੇ ਲੁਟੇਰਿਆਂ ਦੇ ਹੱਥ ਵੇਚ ਰਿਹਾ। ਤੇਰੇ ਸਿਸੋਦੀਏ ਵਰਗੇ ਆ, ਤੇਰੇ ਸੰਜੇ ਵਰਗੇ, ਤੇਰੇ ਕੇਜਰੀਵਾਲ ਵਰਗੇ ਲੁੱਟ ਰਹੇ ਆ ਪੰਜਾਬ ਨੂੰ, ਦੋਨੇ ਹੱਥੀਂ ਲੁੱਟ ਰਹੇ ਆ ਪੰਜਾਬ ਨੂੰ। ਬਿਹਾਰ ਦੀਆਂ ਵੋਟਾਂ ਦੇ ਵਿੱਚ ਆ ਜਿੰਨੇ ਬੰਦੇ ਤੁਸੀਂ ਖੜ੍ਹੇ ਕੀਤੇ ਆ, ਪੰਜੀ ਪੰਜੀ ਜਿਹੜੀ ਉੱਥੇ ਖਰਚ ਹੋਣਾ, ਤੁਹਾਡਾ ਕਰੋੜਾਂ ਰੁਪਈਆ, ਅਰਬਾਂ ਰੁਪਈਆ ਖਰਚ ਆਉਣਾ ਬਿਹਾਰ ਦੀਆਂ ਵੋਟਾਂ 'ਚ, ਉਹ ਸਾਰਾ ਪੈਸਾ ਪੰਜਾਬ 'ਚੋਂ ਜਾਣਾ। ਐਂ ਤੁਸੀਂ ਪੰਜਾਬ ਦੀਆਂ ਕੀਮਤੀ ਜ਼ਮੀਨਾਂ, ਬੇਸ਼ਕੀਮਤੀ ਜ਼ਮੀਨਾਂ ਵੇਚ ਕੇ ਪੈਸਾ ਉੱਥੇ ਲਾਉਣਾ। ਪੰਜਾਬ ਦੇ ਲੋਕੋ ਜਾਗ ਜਾਓ, ਇਹ ਨਾ ਸੋਚੋ। ਮੇਰੀ ਗੱਲ ਸੁਣੋ, ਜੇ ਜਿੱਥੇ ਰਿਸਰਚਾਂ ਹੁੰਦੀਆਂ ਨੇ, ਖੋਜਾਂ ਹੁੰਦੀਆਂ ਨੇ, ਬੀਜ ਤਿਆਰ ਹੁੰਦੇ ਆ, ਸੀਡ ਤਿਆਰ ਹੁੰਦੇ ਆ, ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ 1500 ਕਿੱਲਾ, ਜੇ ਉਹਨਾਂ ਨੇ ਇਹ ਵੇਚਤੀ, ਕਿੱਥੇ ਖੋਜਾਂ ਹੋਣਗੀਆਂ? ਤੁਹਾਨੂੰ ਬੀਜ ਕਿੱਥੋਂ ਮਿਲਣਗੇ? ਸਾਰਾ ਕਾਰਪੋਰੇਟ ਦੇ ਹੱਥ 'ਚ ਇੱਕ ਹੌਲੀ ਹੌਲੀ ਚਲਿਆ ਜਾਣਾ ਕੰਮ ਹੁਣ ਬੀਆਂ ਦਾ ਵੀ, ਦੂਜਾ ਸਾਰਾ ਕੁਝ ਕਾਰਪੋਰੇਟ ਲੈ ਜਾਣਾ ਖੋਹ ਕੇ। ਮੈਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ ਯਾਰ ਵੀ ਇਸ ਗੱਲ ਨੂੰ ਸੋਚੋ, ਇਹ ਗੱਲ ਲੈਂਡ ਪੂਲਿੰਗ ਨਾਲੋਂ ਵੀ ਕਿਤੇ ਜ਼ਿਆਦਾ ਗੰਭੀਰ ਹੈ। ਜਿਵੇਂ ਉਹਨੇ PWD ਵਾਲਾ ਕੋਈ ਜਗ੍ਹਾ ਪਈ ਆ, ਕੋਈ ਰੈਸਟ ਹਾਊਸ ਪਏ ਆ, ਕੋਈ ਹੋਰ ਸਰਕਾਰੀ ਜਾਇਦਾਦ ਪਈ, ਸਾਰੀ ਇਹਨਾਂ ਨੇ ਨਿਸ਼ਾਨਦੇਹੀ ਕਰੀ ਜਾਂਦੇ ਦਵਾ ਦਵਾ ਵੀ ਜਿੱਥੇ ਪੰਜਾਬ 'ਚ ਜਿੰਨੀ ਜ਼ਮੀਨ, ਕੋਈ ਸ਼ਹਿਰਾਂ ਦੇ ਵਿੱਚ ਕੋਈ ਦਫ਼ਤਰ ਪਏ ਆ, ਕੋਈ ਆਪਣੀਆਂ ਕੋਠੀਆਂ ਪਈਆਂ ਨੇ ਸਰਕਾਰੀ, ਕੋਈ ਰੈਸਟ ਹਾਊਸ ਪਏ ਨੇ, ਸਾਰੇ ਇਹਨਾਂ ਨੇ ਵੇਚ ਦੇਣੇ ਆ। ਆ ਇੱਕ ਸਾਲ 'ਚ ਵੱਟ ਕੇ ਉਹ ਜਾਣਗੇ, ਚੱਕ ਕੇ ਬੋਰੀਆ ਬਿਸਤਰਾ ਦਿੱਲੀ ਭੱਜ ਜਾਣਗੇ। ਸੋ ਯਾਰ ਇਹ ਬੜੀ ਗੰਭੀਰ ਗੱਲ ਹੈ, ਜਿਸ ਤਰੀਕੇ ਨਾਲ ਇਹ ਪੰਜਾਬ ਦੀਆਂ ਮਤਲਬ ਕਿ ਇੰਨੀਆਂ ਕੀਮਤੀ ਜ਼ਮੀਨਾਂ ਨੂੰ ਇਹ ਵੇਚ ਰਹੇ ਆ। ਔਰ ਸਭ ਤੋਂ ਹੈਰਾਨੀ ਦੀ ਗੱਲ ਦੇਖੋ ਯਾਰ, ਲੱਖ ਦੀ ਲਾਹਨਤ ਹੈ ਇਹਨਾਂ ਵਿਰੋਧੀਆਂ ਦੇ ਉੱਤੇ, ਆ ਕਾਂਗਰਸੀਆਂ ਦੇ ਉੱਤੇ, ਬਾਦਲਾਂ ਉੱਤੇ, BJP ਵਾਲੇ ਉੱਤੇ। ਕਿੱਥੇ ਸੁੱਤੇ ਪਏ ਆ ਇਹ? ਐਡਾ ਮੁੱਦਾ, ਸਾਰਾ ਕੁਝ ਇਹ ਵੇਚੀ ਜਾਂਦੇ, ਤੁਸੀਂ ਸੁੱਤੇ ਪਏ ਹੋ। ਕੋਈ ਦੇਖਿਆ ਕੋਈ ਲੜਨ ਵਾਲੀ ਗੱਲ, ਕੋਈ ਸੰਘਰਸ਼ ਵਾਲੀ ਗੱਲ ਵੀ ਅਸੀਂ ਭਾਈ ਸੜਕਾਂ ਤੇ ਆਵਾਂਗੇ ਜੇ ਤੁਸੀਂ ਇਹ ਜ਼ਮੀਨਾਂ ਵੇਚੀਆਂ? ਉਹ ਤਾਂ ਦੂਰ ਦੀ ਗੱਲ ਹੈ, ਕਿਸੇ ਦਾ ਬਿਆਨ ਤੱਕ ਨਹੀਂ ਆਇਆ ਹਲੇ, ਕਿਸੇ ਵੜਿੰਗ ਦਾ, ਕਿਸੇ ਬਾਜਵੇ ਦਾ, ਕਿਸੇ ਸੁਖਬੀਰ ਦਾ, ਕਿਸੇ ਜਾਖੜ ਦਾ। ਸਿਰਫ ਯਾਰ ਇੱਥੇ ਜਿੰਨੀਆਂ ਵੀ ਆ ਧਿਰਾਂ ਫਿਰਦੀਆਂ ਨੇ ਨਾ ਬਾਈ, ਪੰਜਾਬ ਦੇ ਲੋਕੋ ਸਮਝੋ, ਆ ਬਾਦਲ ਵਾਲੇ, ਕਾਂਗਰਸੀ, ਦੂਜੇ ਤੀਜੇ BJP ਵਾਲੇ, ਸਾਰਿਆਂ ਨੂੰ ਸਿਰਫ ਤੇ ਸਿਰਫ ਕੁਰਸੀ ਦਿਖਦੀ ਹੈ 27 ਵਾਲੀ, ਵੀ ਕੁਰਸੀ ਤੇ ਬਹਿ ਗਏ, ਪੰਜਾਬ ਚਾਹੇ ਮਰਦਾ, ਖਪਦਾ, ਵਿਕਦਾ, ਉਜੜਦਾ, ਜੋ ਮਰਜ਼ੀ ਹੋਵੇ ਪੰਜਾਬ ਨੂੰ। ਇਹਨਾਂ ਨੂੰ ਸਿਰਫ ਕੁਰਸੀ ਆ, ਇਹਨਾਂ ਨੂੰ ਕੋਈ ਏਜੰਡੇ ਦਾ ਨਹੀਂ, ਕੋਈ ਮੁੱਦੇ ਦਾ ਨਹੀਂ।
ਹੈ ਕੋਈ ਗੱਲ ਕਰ ਰਿਹਾ ਅੱਜ ਪੰਜਾਬ ਦੇ ਏਜੰਡੇ ਦੀ, ਕੋਈ ਮੁੱਦੇ ਦੀ? ਕੀ ਰੋਡ ਮੈਪ ਹੈ, ਕੀ ਫਿਊਚਰ ਪਲੈਨਿੰਗ ਹੈ, ਕੀ ਭਵਿੱਖ ਚ ਰਣਨੀਤੀ ਬਣਾਉਣਗੇ ਇਹ, ਕੀ ਇਹਨਾਂ ਕੋਲ ਏਜੰਡਾ ਪੰਜਾਬ ਨੂੰ ਬਚਾਉਣ ਦਾ? ਉਹਦਾ ਵੇਚੀ ਜਾਂਦਾ ਸਾਰਾ ਪੰਜਾਬ ਹੁਣੀ। ਇਹ ਚੁੱਪ ਕਰਕੇ ਇਸ ਤਾਂਘ 'ਚ ਬੈਠੇ ਆ ਵੀ ਸਾਡਾ ਦਾਅ ਲੱਗ ਜੂ। ਤੁਹਾਡਾ ਦਾਅ ਕਿੱਥੋਂ ਲੱਗੂ ਜੇ ਪੰਜਾਬ ਪੰਜਾਬ ਨਾ ਰਿਹਾ ਯਾਰ? ਸਾਰਾ ਪੰਜਾਬ ਤਾਂ ਕਿੰਨੇ ਕੈ ਲੱਖ ਕਰੋੜ ਦਾ ਕਰਜ਼ਾ ਤੁਸੀਂ, ਤੁਹਾਡੇ ਸਿਰ 5 ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਹੈ। ਲੈ ਤੇਰੇ ਦੇ ਤੇਰੇ ਦੀ ਕਰਜ਼ਾ ਚੱਕੀ ਤੁਰੇ ਜਾਂਦੇ, ਚੱਕੀ ਤੁਰੇ ਜਾਂਦੇ ਆ। ਇਹ ਕਿਹਦੇ ਪੈਣਾ ਬੋਝ ਕਰਜ਼ੇ ਦਾ? ਪੰਜਾਬ ਦੇ ਲੋਕਾਂ ਦੇ ਸਿਰ ਤੇ ਪੈਣਾ। ਇਹ ਭੁਗਤਣੀ ਪੰਜਾਬ ਦੇ ਲੋਕਾਂ ਸੋਨੂੰ ਹੀ ਪੈਣੀ ਆ। ਸੋ ਆਹ ਗੌਰ ਕਰੋ, ਜਿਹੜੀ ਆਹ 2000 ਕਿੱਲਾ ਪੰਜਾਬ ਐਗਰੋ ਦਾ, ਬਾਗਬਾਨੀ ਵਿਭਾਗ ਦਾ, ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਦਾ 2000 ਕਿੱਲਾ ਸਰਕਾਰ ਵੇਚਣ ਦੀ ਤਿਆਰੀ ਕਰ ਰਹੀ ਹੈ, ਨਿਸ਼ਾਨਦੇਹੀਆਂ ਕਰਾ ਰਹੀ ਹੈ। ਜਥੇਬੰਦੀਆਂ ਵਾਲਿਓ ਇਕੱਠੇ ਹੋ, ਆਹ ਮੁੱਦਿਆਂ ਦੇ ਉੱਤੇ ਬੋਲੋ, ਇਹਦੇ ਮੁੱਦਿਆਂ ਸਰਕਾਰ ਘੇਰੋ, ਐਲਾਨ ਕਰੋ ਵੀ ਜ਼ਮੀਨ ਨਹੀਂ ਅਸੀਂ ਵਿਕਣ ਦੇਵਾਂਗੇ। ਆ ਜਿੰਨਾ ਪਿੰਡਾਂ ਦੇ ਵਿੱਚ ਮੈਂ ਪਿੰਡਾਂ ਦੇ ਨਾਂ ਲਏ ਆ, ਜ਼ਿਕਰ ਕੀਤਾ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਹੈ ਵੀ ਤੁਸੀਂ ਵੀ ਇਕੱਠੇ ਹੋਵੋ।